ਉਹਨਾਂ ਨੇ ਕਿਹਾ ਵੀ ਮੈਨੂੰ ਬਾਦਲ ਸਾਹਿਬ ਵੀ ਕਹਿੰਦੇ ਆ, ਕਾਕਾ ਭਰਿਆ ਮੇਲਾ ਛੱਡ ਦੇ। ਤੇ ਮੈਂ ਕਿਹਾ ਬਹੁਤ ਚੰਗੀ ਗੱਲ ਆ।
ਕਦੇ ਇਦਾਂ ਹੋਇਆ ਵਡਾਲਾ ਸਾਹਿਬ ਕਿ ਤੁਹਾਡੀ ਪਰਸਨਲ ਤੌਰ ਤੇ ਗੱਲਬਾਤ ਹੋਈ ਹੋਏ ਸੁਖਬੀਰ ਬਾਦਲ ਉਹਨਾਂ ਦੇ ਨਾਲ ਔਰ ਤੁਸੀਂ ਉਹਨਾਂ ਨੂੰ ਕਿਹਾ ਹੋਏ ਕਿ ਪ੍ਰਧਾਨ ਸਾਹਿਬ, ਲੋਕਾਂ ਦੀ ਇਹ ਆਵਾਜ਼ ਹੈ ਕਿ ਤੁਸੀਂ ਪ੍ਰਧਾਨਗੀ ਤੋਂ ਅਸਤੀਫਾ ਦੇ ਦਿਓ? ਕਦੇ ਪਰਸਨਲ ਤੌਰ ਤੇ ਹੋਈ ਤੁਹਾਡੀ ਗੱਲ?
ਬਿਲਕੁਲ ਹੋਈ ਜੀ, ਬਹੁਤ ਵਧੀਆ ਸਵਾਲ ਕੀਤਾ ਮਨਪ੍ਰੀਤ ਸਿੰਘ ਜੀ, ਹੋਈ ਸੀ ਇਹ।
ਕੀ ਗੱਲ ਹੋਈ?
2022 ਤੋਂ ਬਾਅਦ ਜਦੋਂ ਸਾਨੂੰ ਬੁਲਾਇਆ ਗਿਆ, ਉਦੋਂ ਅਸੀਂ ਜ਼ਿਲ੍ਹਾ ਪ੍ਰਧਾਨਾਂ ਦੀ ਮੀਟਿੰਗ ਹੋਈ ਸੀਗੀ, ਉਦੋਂ ਮੀਟਿੰਗ 'ਚ ਵੀ ਰੱਖਿਆ, ਇਹ ਆਪਣੇ ਗੱਲ ਰੱਖੀ ਸੀ। ਮੈਂ ਕਿਹਾ ਬਾਦਲ ਸਾਹਿਬ, ਲੋਕ ਚਾਹੁੰਦੇ ਤੁਸੀਂ ਪਾਸੇ ਹਟ ਜਾਓ, ਲੋਕ ਚਾਹੁੰਦੇ ਆ ਸ਼੍ਰੋਮਣੀ akali dal ਦੇ ਨਾਲੋਂ ਬਾਦਲ ਨਾਂ ਲਾਹ ਦਿਓ, ਇਕੱਲਾ ਸ਼੍ਰੋਮਣੀ akali dal ਹੋਵੇ। ਉਹ ਕੁਝ ਸਮਾਂ ਸੀ ਜਦੋਂ ਬਾਦਲ ਸਾਹਿਬ ਦੇ ਨਾਂ ਤੇ ਵੋਟਾਂ ਪੈਂਦੀਆਂ ਸੀਗੀਆਂ। ਅੱਜ ਸਮਾਂ ਆਇਆ ਕਿ ਬਾਦਲ ਸਾਹਿਬ ਦੇ ਨਾਂ ਤੇ ਵੋਟਾਂ ਨਹੀਂ ਪੈਂਦੀਆਂ। ਇਹ ਮਤਲਬ ਇਹ ਲੋਕਾਂ ਦੀ ਗੱਲ ਆ। ਤੇ ਜਿਹੜੀ ਅਸੀਂ ਆਪਣੇ ਸਰਦਾਰ sukhbir singh badal ਨੂੰ ਦੱਸੀ, ਪਰੀ ਮੀਟਿੰਗ ਦੱਸੀ, ਫਿਰ ਅਸੀਂ ਕਿਹਾ ਸਾਨੂੰ ਇਕੱਲੇ ਇਕੱਲੇ ਨੂੰ ਸੁਣੋ। ਫਿਰ ਇਕੱਲੇ ਜਦੋਂ ਗੱਲ ਹੋਈ ਉਦੋਂ ਵੀ ਕਿਹਾ ਬਾਦਲ ਸਾਹਿਬ ਥੋੜ੍ਹੀ ਦੇਰ ਲਈ ਪਾਸੇ ਹਟ ਜਾਓ। ਮੈਨੂੰ ਪੁੱਛਦੇ ਆ ਕਿੰਨੀ ਦੇਰ ਲਈ ਪਾਸੇ ਹਟਾਂ? ਮੈਂ ਕਿਹਾ ਜੀ, ਮੈਂ ਕਹਾਂ 6 ਮਹੀਨੇ, ਸਾਲ। ਉਹ ਕਹਿੰਦੇ ਨਹੀਂ, 6 ਮਹੀਨੇ ਦਾ ਕੀ ਆ? ਮੈਂ ਕਿਹਾ 2-3 ਸਾਲ, 4 ਸਾਲ ਪਾਸੇ ਹਟ ਜਾਓ, ਲੋਕ ਸਭਾ ਇਲੈਕਸ਼ਨ ਲੰਘਾਓ, ਤੁਸੀਂ ਲੋਕ ਸਭਾ ਲੜੋ ਆਪਣੀ ਇਲੈਕਸ਼ਨ ਤੇ ਵਰਕਰ ਵਾਂਗੂ ਕੰਮ ਕਰੋ, akali dal ਦੇ ਨਾਲ ਤੁਰੋ, akali dal ਦੇ ਨਾਲ ਜ਼ੋਰ ਲਾਓ, ਕੰਮ ਕਰੋ akali dal ਵਾਸਤੇ, ਪਾਰਟੀ ਨੂੰ ਧੱਕਾ ਲਾਓ। ਇਹ ਨਹੀਂ ਕਿ ਤੁਹਾਡੀ ਲੋੜ ਨਹੀਂ ਹੈਗੀ, ਤੁਸੀਂ ਵੀ akali dal ਦਾ ਹਿੱਸਾ ਹੋ। ਤੇ ਫਿਰ ਆਪਾਂ akali dal ਖੜਾ ਹੋਏ ਨਾ, ਫਿਰ ਸਭ ਕੁਝ ਆਪਣੇ ਕੋਲ ਹੀ ਆ, ਫਿਰ ਜਿਵੇਂ ਮਰਜ਼ੀ ਫੈਸਲੇ ਲੈ ਲਾਂਗੇ। ਪਰ ਉਹ ਚਲੋ ਉਹਨਾਂ ਨੇ ਕਿਹਾ ਵੀ ਮੈਨੂੰ ਬਾਦਲ ਸਾਹਿਬ ਵੀ ਕਹਿੰਦੇ, ਵੱਡੇ ਬਾਦਲ ਸਾਹਿਬ ਵੀ ਕਹਿੰਦੇ ਆ ਕਿ ਕਾਕਾ ਭਰਿਆ ਮੇਲਾ ਛੱਡ ਦੇ।
ਕਿਹਾ?
ਹਾਂ, ਕਿਹਾ ਮੈਨੂੰ, ਬਿਲਕੁਲ ਕਿਹਾ। ਦੇਖੋ ਮੈਂ ਸੱਚ ਬੋਲੂੰਗਾ, ਝੂਠ ਕੱਲ੍ਹ ਹੀ ਬੋਲਣਾ। ਜਿਹੜੀ ਗੱਲ ਮੇਰੇ ਨਾਲ ਹੋਈ ਜਾਂ ਯਾਦ ਹੈ ਮੈਨੂੰ, ਉਹਨਾਂ ਨੇ ਕਿਹਾ ਵੀ ਮੈਨੂੰ ਬਾਦਲ ਸਾਹਿਬ ਵੀ ਕਹਿੰਦੇ ਆ ਕਾਕਾ ਭਰਿਆ ਮੇਲਾ ਛੱਡ ਦੇ। ਤੇ ਮੈਂ ਕਿਹਾ ਬਹੁਤ ਚੰਗੀ ਗੱਲ ਆ ਉਹਨਾਂ ਦੀ, ਬੜੇ ਸਿਆਣੇ ਬਜ਼ੁਰਗ ਲੀਡਰ ਨੇ ਵੱਡੇ ਬਾਦਲ ਸਾਹਿਬ। ਇਹ ਗੱਲਾਂ ਇੰਨੀਆਂ ਹੋਈਆਂ ਤੇ ਫਿਰ ਬਾਕੀ ਨਹੀਂ ਫੈਸਲਾ ਲਿਆ ਹੋਇਆ ਤੇ ਸਮਾਂ ਲੰਘ ਗਿਆ ਸੀ ਤੇ ਫਿਰ ਨਾਲ ਕੰਮ ਕਰਦੇ ਰਹੇ ਆ।
ਫਿਰ ਤੁਹਾਨੂੰ ਉਹਨਾਂ ਨੇ ਨਾ ਕਰਤੀ ਸਿੱਧੀ ਕਿ ਅਜਿਹਾ ਨਹੀਂ ਹੋ ਸਕਦਾ?
ਨਹੀਂ ਜੀ, ਉਹ ਨਾ ਤਾਂ ਨਹੀਂ ਕੀਤੀ, ਪਰ ਦੇਖੋ ਬੰਦੇ ਦਾ ਮਨ ਬਣਨ ਨੂੰ ਟਾਈਮ ਤਾਂ ਲੱਗਦਾ ਹੀ ਆ, ਬੰਦੇ ਦਾ ਹੌਲੀ ਹੌਲੀ ਮਨ ਬਣਦਾ ਆ। ਤੇ ਉਦੋਂ ਉਹਨਾਂ ਦਾ ਮਨ ਲੱਗਦਾ ਸੀ ਵੀ ਹਾਂ ਇਸ ਗੱਲ ਵੱਲ ਉਹ ਸੋਚ ਸਕਦੇ ਆ, ਪਰ ਕੀ ਪਤਾ ਜਿਹੜੇ ਨਾਲ ਦੇ ਬੰਦਿਆਂ ਨੇ ਨਹੀਂ ਫੈਸਲਾ ਹੋਣ ਦਿੱਤਾ, ਮੁੜ ਕੇ ਮਨ ਬਦਲ ਲਿਆ ਉਹਨਾਂ ਨੇ। ਫਿਰ ਬਾਅਦ 'ਚ ਤਾਂ ਫਿਰ ਕੋਈ ਗੱਲ ਹੋਈ ਨਹੀਂ।
ਠੀਕ ਹੈ ਵਡਾਲਾ ਸਾਹਿਬ, ਬਹੁਤ ਬਹੁਤ ਧੰਨਵਾਦ ਗੱਲਬਾਤ ਕਰਨ।
ਬਹੁਤ ਚੰਗਾ ਜੀ ਮਨਪ੍ਰੀਤ ਸਿੰਘ ਜੀ।